ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਵਲੌਗ ਦੀ ਸਟਾਰਟਿੰਗ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰਿਓ ਜਰੂਰ ਜਰੂਰ ਸਬਸਕ੍ਰਾਈਬ ਜੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ। ਤੇ ਕਰਦੇ ਹਾਂ ਜੀ ਅੱਜ ਦੇ ਵਲੌਗ ਦੀ ਸਟਾਰਟਿੰਗ ਮੀਂਹ ਤੋਂ। ਆ ਗਿਆ ਜੀ ਆਪਣੇ ਮੀਂਹ, ਬਾਹਲਾ ਤਾਂ ਨਹੀਂ। ਆ ਦੇਖੋ, ਮਾੜੀਆਂ ਮੋਟੀਆਂ ਕਣੀਆਂ ਜਿਹੀਆਂ ਡਿੱਗਦੀਆਂ, ਕੋਈ ਕੋਈ ਕਣੀਆਂ ਜਿਹੀਆਂ ਡਿੱਗਦੀਆਂ ਤੇ ਉਸ ਆਦ ਨਹੀਂ ਹੁੰਦੇ ਸਾਉਣ ਦੇ ਛਰਾਟੇ ਜਿਹੇ ਆ ਬਸ, ਉਹ ਬਾਹਲਾ ਹੈ ਨਹੀਂ ਟੁੱਟਵਾਂ ਮੀਂਹ ਆ ਜੇ ਤਾਂ ਮਾੜੀ ਮੋਟੀ ਗਰਮੀ ਚੱਕੀ ਜਾਵੇ। ਤੇ ਕੱਲ੍ਹ ਹੀ ਕਰੀ ਜਾਂਦੇ ਸੀ ਹਾਏ ਗਰਮੀ, ਹਾਏ ਗਰਮੀ, ਮੀਂਹ ਪਾ ਦੇ ਰੱਬ, ਮੀਂਹ ਪਾ ਦੇ, ਤੇ ਅੱਜ ਸੁਣ ਲਈ ਰੱਬ ਨੇ। ਬਾਹਲਾ ਤਾਂ ਹੈ ਨਹੀਂ, ਹੈ ਤਾਂ ਮਾੜਾ ਮੋਟਾ ਵੀ ਛਰਾਟੇ ਜਿਹੇ ਆ। ਆਦੇ ਤਾਂ ਹੁੰਦੇ ਸਾਉਣ ਦੇ ਛਰਾਟੇ ਜੇ ਆ ਗਏ ਆਪਣੇ ਵੀ ਸਾਉਣ ਦੇ ਛਰਾਟੇ। ਦੇਖੋ ਜੀ, ਬਾਹਲਾ ਤਾਂ ਹੈ ਨਹੀਂਗਾ ਤੇ ਕੋਈ ਕੋਈ ਕਣੀ ਕਿਣਮਣ ਕਿਣਮਣ ਜੀ ਹੋਈ ਜਾਂਦੀ ਹੈ। ਤੇ ਆਪਾਂ ਲਾਉਣੇ ਆ ਪੋਚੇ। ਪੋਚੇ ਲਾਉਣ ਦੀ ਕਰ ਲਈ ਸਕੀਮ। ਕੱਪੜੇ ਕੁੱਪੜੇ ਧੋ ਕੇ ਰੱਖਤੇ ਜੀ ਤੇ ਪਸ਼ੂ ਬਾਹਰ ਬੰਨ੍ਹ ਤੇ ਬੋਕਰ ਰਹਿ ਗਈ ਮਾਰਨ ਵਾਲੀ। ਮੰਮੀ ਬਸ ਹੁਣ ਮਾਰ ਕੇ, ਹੁਣ ਤਾਂ ਗਿੱਲਾ ਜਿਹਾ ਹੋ ਗਿਆ, ਦੇਖੋ ਵੱਜੂਗੀ ਕਿ ਨਹੀਂ, ਉਹ ਇੰਨਾ ਤਾਂ ਹੈ ਨਹੀਂ। ਤੇ ਕੱਪੜੇ ਧੋ ਕੇ ਆਪਾਂ ਜੀ ਬੱਠਲ ਭਰ ਕੇ ਰੱਖਤਾ। ਮੈਂ ਮੈਂ ਤਾਂ ਮੀਂਹ 'ਚ ਬੈਠੀ ਬੈਠੀ ਨੇ ਚੱਲ ਤੇ ਮੈਂ ਕਿਹਾ ਇਹ ਤਾਂ ਆ ਹੀ ਜਾਊਗਾ। ਮੈਂ ਕਿਹਾ ਜਦੋਂ ਚੱਲ ਮਾੜਾ ਮੋਟਾ ਹਨਾ ਵੀ ਸਾਫ਼ ਜੇ ਹੋ ਗਿਆ ਮੌਸਮ, ਉਦੋਂ ਪਾ ਦਾਂਗੇ। ਚੱਲ ਆਪਾਂ ਕਿਰਾਂ ਝੱਲ ਕੇ ਰੱਖਤੇ। ਤੇ ਲਓ ਜੀ, ਆ ਗਿਆ ਆਪਣੇ ਮੀਂਹ। ਚਲੋ ਇੰਨੇ ਕੁ ਨਾਲ ਹੀ ਵਾਹਵਾ ਸਹਾਰਾ ਲੱਗ ਜੂਗਾ, ਕੋਈ ਮਾੜੀ ਮੋਟੀ ਠੰਡ ਜੀ ਹੋ ਜੂਗੀ ਹਨਾ। ਮੌਸਮ ਬਾਹਲਾ ਮੱਚੀ ਜਾਂਦੇ ਸੀ ਜੀ, ਦੋ ਦਿਨ ਹੋ ਗਏ, ਦੋ ਤਿੰਨ ਦਿਨ ਤਾਂ ਬੁਰਾ ਹਾਲ ਹੀ ਕਰਤਾ ਰੱਬ ਨੇ। ਲਓ ਜੀ, ਮੰਮੀ ਗੁੰਨੀ ਜਾਂਦੇ ਆਟਾ।
ਤੇ ਦੋ ਟੀਨਾਂ ਉੱਥੇ ਪਾ ਲਾਂਗੇ, ਟੀਨਾਂ ਥੱਲੇ ਹਨਾ।
ਹਾਂ, ਉੱਥੇ ਲੈ ਜਾਂਗੇ ਟੀਨਾ ਥੱਲੇ।
ਉੱਥੇ ਤਾਂ ਪਾ ਕੇ ਲਾ ਲਾਂਗੇ।
ਤੇ ਲਓ ਜੀ, ਆਪਣਾ ਤੰਦੂਰ ਉੱਥੇ ਲੈ ਜਾਂਗੇ ਟੀਨਾ ਥੱਲੇ। ਤੇ ਛਟੀਆਂ ਆਪਣੀਆਂ ਅੰਦਰ ਰੱਖ ਰੱਖੀਆਂ, ਮੈਂ ਕੱਲ੍ਹ ਲਿਆਈ ਸੀ ਦੋ ਤਿੰਨ ਥੱਬੇ ਤੇ ਬਸ ਅੰਦਰ ਰੱਖਤੀਆਂ। ਮੈਂ ਕਿਹਾ ਚੱਲ ਫਿਰ ਚੱਕ ਲਿਆਵਾਂਗੇ ਉੱਥੋਂ, ਪਸ਼ੂਆਂ ਵਾਲੇ ਚ ਪਈਆਂ। ਲਓ ਜੀ, ਇੱਥੇ ਧਰ ਲਾਂਗੇ ਆਪਾਂ। ਤੇ ਆਪਣੀ ਮੂੰਗੀ ਵੀ ਇਕੱਠੀ ਕਰਤੀ। ਇੰਨਾ ਤਾਂ ਹੈ ਨਹੀਂ, ਜੇ ਕੋਈ ਇੱਧਰਲੀ ਬਾਛੜ ਬੁਛੜ ਹੋਈ ਫਿਰ ਪੱਲੀਆਂ ਪਾਉਣੀਆਂ ਪੈਣਗੀਆਂ। ਆਹ ਰੱਬਾ, ਵਰ ਜਾ ਪੂਰਾ ਜ਼ੋਰ ਦਾ ਟੁੱਟਮਾ। ਹਾਏ, ਠੰਡੀਆਂ ਠੰਡੀਆਂ ਕਣੀਆਂ ਜੀ ਬਾਹਲੀਆਂ ਹੀ ਚੰਗੀਆਂ ਲੱਗਦੀਆਂ। ਲਓ ਜੀ, ਮੈਂ ਲਾ ਲਾਂ ਪੋਚੇ, ਫਿਰ ਮਾੜੇ ਮਾੜੇ ਨਾ ਹੋ ਜਾਂਗੇ ਲੇਟ, ਫਿਰ ਬਣਾਵਾਂਗੇ ਰੋਟੀ। ਕੁਛ ਨਾ ਕੁਛ ਤਾਂ ਭਿੱਜ ਗਈ ਆ ਦੇਖ। ਆਏ ਹਾਏ ਹਾਏ ਹਾਏ। ਲਓ ਜੀ, ਪੋਚੇ ਲਾ ਲਈਏ। ਲਓ ਜੀ, ਲੱਗ ਗਏ ਆਪਾਂ ਰੋਟੀਆਂ ਤੇ ਅੱਜ ਤੰਦੂਰ ਆਪਾਂ ਧਰ ਲਿਆ ਟੀਨਾ ਥੱਲੇ। ਇੱਥੇ ਕਣੀਆਂ ਜੀਆਂ ਨਹੀਂ ਆਉਂਦੀਆਂ, ਘੱਟ ਆਉਂਦੀਆਂ। ਇੱਧਰ ਤਾਂ ਐਂ ਹੋ ਗਿਆ ਦੇਖੋ ਚੌਂਤਰਾ ਗਿੱਲਾ, ਇੰਨਾ ਸਾਰਾ ਮੀਂਹ ਪਾਤਾ। ਬਰੀਕ ਝਾਰਨਾ ਪਾ ਲਿਆ ਮੰਮੀ ਰੱਬ ਨੇ ਦਾ ਨਾ।
ਮੋਟਾ ਪਾ ਕੇ ਤਾਂ ਖੈਰ ਹੀ ਹੋਵੇ।
ਹੋਰ ਵੀ ਤੂੰ ਵਰ ਜਾ, ਕੱਢ ਦੇ ਖੁਸ਼ਕੀ ਸਾਰੀ ਧਰਤੀ ਦੀ।
ਇੰਨੇ ਨਾਲ ਸਾਡਾ ਕੀ ਹੁੰਦਾ, ਇੰਨੇ ਨਾਲ ਤਾਂ ਸਾਡੀ ਗਰਮੀ ਨਹੀਂ ਨਿਕਲਣੀ।
ਹੋਰ ਕੋਈ ਮਾੜੀ ਮੋਟੀ ਫਸਲ ਨੂੰ ਸਹਾਰਾ ਲੱਗ ਜੇ।
ਧਰਤੀ ਦੀ ਕਿੱਥੋਂ ਨਿਕਲੂਗੀ?
ਲਓ ਜੀ, ਲੱਗ ਗਏ ਆਪਾਂ ਰੋਟੀਆਂ ਤੇ ਖਾ ਲਓ ਜੀ ਤੰਦੂਰ ਦੀਆਂ ਰੋਟੀਆਂ।
ਅੱਜ ਲਿਆਵਾਂਗੇ ਆਪਾਂ ਗਮਾਰੇ ਦੀਆਂ ਫਲੀਆਂ।
ਹੋਰ ਅੱਜ ਸਕੀਮ ਕਰਦੇ ਆ ਵੀ ਅੱਜ ਫਲੀਆਂ ਬਣਾਵਾਂਗੇ, ਗਮਾਰੇ ਦੀਆਂ ਫਲੀਆਂ ਲੈ ਕੇ ਆਵਾਂਗੇ।
ਠੰਡਾ ਅੱਜ।
ਹੋਰ ਅੱਜ ਮੌਸਮ ਵਧੀਆ।
ਮੰਮੀ ਦੀ ਸਪੀਡ ਚੈੱਕ ਕਰੋ, ਆ ਹੁੰਦੇ ਆ ਸਪੀਡ ਬਾਹਲੀ ਤੇਜ਼ ਰੋਟੀ ਉਹ ਕਰਦੇ ਆ।
ਫਿਰ ਤੰਦੂਰ ਠਰ ਜਾਂਦਾ।
ਹੂੰ। ਲਓ ਜੀ, ਰੋਟੀ ਪਾਣੀ ਆਪਾਂ ਖਾ ਲਈ ਰੋਟੀ ਤੇ ਭਾਂਡੇ ਮੈਂ ਚੱਕ ਤੇ ਤੇ ਬਸ ਹੁਣ ਕੱਪੜੇ ਜੇ ਸੁੱਕਣੇ ਪਾ ਕੇ ਆਈ ਆ। ਮੈਂ ਕਿਹਾ ਚਾਹ ਉੱਬਲਦੇ ਉੱਬਲਦੇ ਚੱਲ ਮੈਂ ਕੱਪੜੇ ਸੁੱਕਣੇ ਪਾ ਆਉਣੀ ਤੇ ਚਾਹ 'ਚ ਦੁੱਧ ਪਾ ਕੇ ਹਟੀ ਹਾਂ। ਹੁਣ ਕੱਪੜੇ ਸੁੱਕਣੇ ਲਾ ਤੇ ਤੇ ਰੱਬਾ ਹੁਣ ਨਾ ਉਹ ਕਰੀ, ਸੁੱਕ ਜਾਣ ਦੋ। ਹੁਣ ਲਾਏ ਆ ਜੀ ਸੁੱਕਣੇ, ਚਲੋ ਸੁੱਕ ਜਾਣ ਦੋ। ਹਵਾ ਜੀ ਚੱਲਦੀ ਹੈ, ਹਵਾ ਜੀ ਨਾਲ ਤਾਂ ਅੱਠ ਜਾਣਗੇ ਛੇਤੀ। ਚਲੋ ਜੀ, ਕੋਈ ਆਏਂ ਆ ਇੰਨੇ ਕੁ ਨਾਲ ਹੀ ਕਿਣਮਿਣ ਜੀ ਨਾਲ ਕੁਛ ਮੌਸਮ ਦਾ ਫਰਕ ਪਿਆ, ਵਧੀਆ ਹੋ ਗਿਆ ਥੋੜਾ ਜਿਹਾ ਮੌਸਮ, ਐਂ ਠੰਡਾ, ਕੂਲਰ ਪੱਖੇ ਠੰਡੀ ਹਵਾ ਮਾਰਨ ਲੱਗ ਗਏ, ਵਧੀਆ ਜਾਨ ਜੀ ਸੌਖੀ ਹੋ ਗਈ। ਬਾਕੀ ਜੀ ਆਪਾਂ ਕੰਮ ਨਿਬੇੜ ਲਿਆ ਸਾਰਾ, ਬਸ ਚਾਹ ਕਰਕੇ ਹੁਣ ਫਲੀਆਂ ਤੋੜ ਕੇ ਲੈ ਕੇ ਆਉਣੇ ਆ ਤੇ ਫਲੀਆਂ ਤੋੜ ਕੇ ਲਿਆ ਕੇ ਫੇਰ ਨਹਾਵਾਂਗੇ। ਚਾਹ ਕਰਕੇ ਜੱਗ 'ਚ ਪਾ ਕੇ ਰੱਖ ਜਾਂਦੇ ਆ ਬਸ, ਨਹਾ ਨੂਹ ਕੇ ਫੇਰ ਪੀਵਾਂਗੇ ਆ ਕੇ। ਫਲੀਆਂ ਤਾਂ ਬਸ ਸਾਡਾ ਪੰਦਰਾਂ ਵੀਹ ਮਿੰਟਾਂ ਦਾ ਕੰਮ ਆ, ਆਪਣੇ ਖੇਤ ਦੇ ਕੋਲੇ ਹੀ ਆ, ਉਰੋਂ ਲੈ ਕੇ ਆਉਣੇ ਆ। ਲੈ ਕੇ ਆਉਣੀਆਂ ਕਿਸੇ ਦਿਓ ਪਰ ਆਪਣੇ ਹੈ ਨਹੀਂ, ਆਪਾਂ ਕਿਹੜਾ ਜ਼ਿਆਦਾ ਲੈ ਕੇ ਆਉਣੀਆਂ ਹਨਾ, ਆਪਾਂ ਬਸ ਸਬਜ਼ੀ ਜੋਗਰੀਆਂ ਲੈ ਕੇ ਆਉਣੀਆਂ ਕਿੱਲੋ ਕੁ, ਆਪਾਂ ਕਿਹੜਾ ਜ਼ਿਆਦਾ ਉਹ ਕਰਨਾ। ਨਹੀਂ ਨਹੀਂ, ਕਈ ਕਈ ਲੋਕ ਤਾਂ ਐਂ ਕਰਦੇ ਆ, ਅਸੀਂ ਦੇਖਿਆ ਵੀ ਕਈ ਕਈ ਬੁੜੀਆਂ ਇਹੋ ਜਿਹੀਆਂ ਵੀ ਹੁੰਦੀਆਂ ਤੇ ਫਲੀਆਂ ਝੋਲੇ ਭਰ ਭਰ ਲੈ ਕੇ ਜਾਂਦੀਆਂ, ਠੀਕ ਹੈ, ਝੋਲੇ ਭਰ ਕੇ ਲੈ ਜਾਂਦੀਆਂ ਤੇ ਗਾਹਾਂ ਜਾ ਕੇ ਜਿੱਥੇ ਸਬਜ਼ੀ ਮੰਡੀ ਵੀ ਸਬਜ਼ੀ ਵਾਲਿਆਂ ਕੋਲੇ ਵੇਚ ਦਿੰਦੀਆਂ ਜਾ ਕੇ। ਵੀ ਜੇ ਤਾਂ ਤੁਹਾਡੇ ਆਪਦੇ ਆ ਨਾ ਫਿਰ ਤਾਂ ਤੁਸੀਂ ਤੋੜਦੇ ਹੋ ਵੀ ਸੋਹਣੇ ਲੱਗਦੇ ਹੋ ਹਨਾ, ਕਿਸੇ ਦੇ ਤੁਸੀਂ ਤੋੜਦੇ ਹੋ, ਠੀਕ ਹੈ, ਫਿਰ ਤੁਸੀਂ ਗਾਹਾਂ ਜਾ ਕੇ ਪੈਸੇ ਵੱਟਣ ਦੀ ਕਰਦੇ ਹੋ ਵੀ ਪੈਸੇ ਬਣਾ ਲਈਏ ਤੇ ਵੀ ਆਪਾਂ ਵੇਚ ਦਈਏ ਜਾ ਕੇ। ਇਹ ਗਲਤ ਗੱਲ ਆ। ਹਾਂ ਵੀ ਲੈ ਕੇ ਆਉਣੀ ਆ, ਜੇ ਅਗਲਾ ਨਹੀਂ ਕੁਛ ਆਦਾ ਸਬਜ਼ੀ ਜੋਗਰੀਆਂ ਲੈ ਜਾਓ, ਠੀਕ ਹੈ, ਥੋੜ੍ਹੀਆਂ ਮੋਟੀਆਂ ਲੈ ਜਾਓ ਜਿੰਨਾ ਬਿਨਾਂ ਨਹੀਂ ਸਰਦਾ। ਤੇ ਇਹ ਅਸ ਪਿਛਲੇ ਕਿਹੜੇ ਸਾਡੇ ਇੱਥੇ ਜਮਾਂ ਕੋਲੇ ਸੀਗਾ ਕਿਸੇ ਦੇ ਵੀ ਐਕਤੀ ਤਾਂ ਹੈਗਾ ਤਾਂ ਪਤਾ ਨਹੀਂ ਹੈਗਾ ਮੈਨੂੰ ਲੱਗਦਾ ਐਕਤੀ ਗਮਾਰਾ ਉਹਨਾਂ ਦੇ ਛੋਟਾ ਹੈ, ਤੇ ਇੰਨੀਆਂ ਆਉਂਦੀਆਂ, ਇੰਨੀਆਂ ਬੁੜੀਆਂ ਆਉਂਦੀਆਂ ਲੈ ਕੇ ਜਾਂਦੀਆਂ, ਝੋਲੇ ਭਰ ਭਰ ਕੇ ਲੈ ਕੇ ਜਾਂਦੀਆਂ। ਤੇ ਵੀ ਇੰਨਾ ਤਾਂ ਆਪਾਂ ਨੂੰ ਵੀ ਪਤਾ ਹੈ ਨਾ ਵੀ ਇੰਨੀਆਂ ਫਲੀਆਂ ਦਾ ਕੀ ਕਰਨਗੀਆਂ, ਤੇ ਜਾ ਕੇ ਉੱਥੇ ਵੇਚ ਦਿੰਦੀਆਂ। ਦੇਖੋ ਤੁਸੀਂ ਪੈਂਤਰਾ, ਐਂ ਕਿਸੇ ਨਾਲ ਚੂਹਾ ਮਾਰ ਨਹੀਂ ਕਰਨਾ ਚਾਹੀਦਾ ਵੀ ਜੇ ਅਗਲਾ ਉੱਤੇ ਆ ਗਿਆ ਫਿਰ ਤੁਹਾਡਾ ਰਹੂਗਾ ਕੀ। ਚਲੋ ਜੀ, ਆਪਾਂ ਤਾਂ ਆਪਦੇ ਜੋਗਰੀਆਂ ਲੈ ਕੇ ਆਵਾਂਗੇ। ਤੇ ਲਓ ਜੀ, ਚਾਹ ਆਪਣੀ ਉਬਲੇ ਤੇ ਮੈਂ ਕਰਦਾ ਚਾਹ ਦੀ ਪੁਣਾ ਬਣਾਈ ਤੇ ਫਿਰ ਆਪਾਂ ਚੱਲਦੇ ਆਂ, ਫਿਰ ਨਹਾਵਾਂਗੇ ਜੀ ਆ ਕੇ। ਅੱਜ ਤਾਂ ਕੁਛ ਨਾ ਕੁਛ ਮੌਸਮ ਠੰਡਾ ਹੋ ਗਿਆ ਤੇ ਜੱਕ ਜੀ ਆ ਜੂਗੀ ਵਧੀਆ, ਨਹੀਂ ਤਾਂ ਨਾ ਦਿਨੇ ਵੀ ਜੱਕ ਨਹੀਂ ਆਉਂਦੀ। ਕੂਲਰ ਪੱਖਿਆਂ ਨਾਲ ਉਹ ਚਿਪਚਿਪਾ ਜਿਹਾ ਪਿੰਡਾ ਹੋਈ ਜਾਂਦਾ ਤੇ ਹੋਰ ਹੀ ਅਲਕਤ ਜਿਹੀ ਆਈ ਜਾਂਦੀ ਹੈ, ਨਾ ਤੇ ਨਾ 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 ਤੇ ਇੱਕ ਬਰਾਬਰ ਹੀ ਹੈ।
ਚਾਹ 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 ਪੀ ਲਓ ਜੀ ਸਾਰੇ ਜਣੇ। ਆਪਣੇ ਤਾਂ ਦਸ ਵਜੇ ਚਾਹ ਬਣ ਜਾਂਦੀ ਹੈ। ਦਸ ਵਜੇ ਚਾਹ ਬਣ ਗਈ ਤੇ ਸਾਰਾ ਏ ਟੂ ਜ਼ੈਡ ਕੰਮ ਕਰਕੇ ਗਿਆਰਾਂ ਵਜੇ ਦੇ ਨਾਲ ਆਪਾਂ ਵਿਹਲੇ ਹੋ ਜਾਂਦੇ ਜਮਾਂ, ਚਾਹ ਵਾਲਾ ਕੰਮ ਨਿਬੇੜ ਕੇ। ਚਲੋ ਜੀ, ਹੁਣ ਅਸੀਂ ਲੈ ਆਗੇ ਮੈਂ ਤੇ ਮੰਮੀ ਫਲੀਆਂ, ਤੇ ਰੱਬ ਦਾ ਪਤਾ ਨਹੀਂ ਗਿਆਰਾਂ ਕੁ ਵਜੇ ਫੇਰ ਦੱਸੀ ਜਾਂਦੇ ਆ, ਫੇਰ ਨਾ ਆ ਜੇ ਤੇ ਰੱਬਾ ਫੇਰ ਪਾ ਦੀ ਕਿਹੜਾ ਕੱਪੜੇ ਸੁੱਕ ਜਾਣ। ਰੱਬ ਆਖੂਗਾ ਸੋਡੀ ਚੱਲੂਗੀ। ਚਲੋ ਜੀ, ਜੱਗ ਕਰਤਾ ਬੰਦ। ਚਲੋ ਚੱਲੀ ਆਇਆ ਮੰਮੀ, ਉਹ ਲਿਆਵਾਂ ਬੋਟੀ ਜੀ ਲਿਆਵਾਂ ਉਹੀ ਆ ਪਿਆ, ਉਹ ਤਾਂ ਭਿੱਜਿਆ ਪਿਆ। ਲਓ ਜੀ, ਆਪਾਂ ਆਪਦੀ ਸਬਜ਼ੀ ਜੋਗਰੀਆਂ ਲੈ ਕੇ ਆਵਾਂਗੇ, ਬਾਹਲਾ ਨਹੀਂ ਨੀ ਲੋਕਾਂ ਦੀਆਂ ਬੁੜੀਆਂ ਵਾਂਗੂ।
ਆਪਾਂ ਫੋਨ ਪਰ ਪਾਉਣਾ।
ਹਾਂ ਹਾਂ, ਬਸ ਜਿੰਨੇ ਕੁ ਬਣਾ ਸਰਦਾ ਨਹੀਂ ਉਹਨਾਂ ਕਿ ਲੈ ਕੇ ਆਵਾਂਗੇ। ਆਜੋ ਜੀ, ਚੱਲਦੇ ਆਂ ਖੇਤ। ਲਓ ਜੀ, ਭੈਣ ਵੀ ਆ ਗਈ, ਪਤਾ ਨਹੀਂ ਇਹਨੂੰ ਕਿ ਸਮੈਲ ਆ ਜਾਂਦੀ ਹੈ ਵੀ।
ਉਹਦੀ ਆ ਜਾਂਦੀ ਹੈ, ਕੰਮ ਨਹੀਂ ਕਰਨ ਦਿੰਦੀ ਭੋਰਾ ਵੀ।
ਫਲੀਆਂ ਤੋੜ ਲੀਆਂ ਜੀ ਆਪਾਂ ਤੇ ਲੈ ਕੇ ਤਾਂ ਝੋਲਾ ਆਈ ਹੈ ਵੀ।
ਤੁਹਾਡਾ ਬਾਹਲਾ ਜੀ ਕਰਦਾ ਫਲੀਆਂ ਖਾਣ ਨੂੰ, ਮੇਰਾ ਨੀ ਜੀ ਕਰਦਾ, ਮੈਂ ਵੀ ਫਲੀਆਂ ਖਾਣੀਆਂ।
ਉਹ ਉਹ ਮਾਰਿਆ ਉਹਦੇ।
ਤੁਹਾਡੇ ਕੁੱਤੇ ਦੇ
ਉਹ ਚਿੱਟੇ ਜਿਹੇ ਜਵਾੜੇ ਵਾਲੇ ਨੇ।
ਉਹ ਤੇ ਤੁਹਾਡੇ
ਆਏ ਮਾਰਦੇ ਦੇਖੀ, ਆਏ ਕੁੱਤੇ ਦੇ ਆਏ ਪਾਪ ਨਹੀਂ ਲਾਉਂਦਾ ਇਹਨਾਂ ਨੂੰ।
ਤੇ ਫਿਰ ਲਈ ਵੀ ਬੈਠੀ ਆ ਕਾਬੂ।
ਕੁੱਤੇ ਦੇ ਮਾਰਿਆ ਜੀ, ਇੱਥੇ ਫਿਰਦੇ ਆ ਪਤਾ ਨਹੀਂ ਕੌਣ ਆ, ਤੇ ਉਹਨਾਂ ਨੇ ਕੁੱਤੇ ਦੇ ਮਾਰਿਆ ਵਿਚਾਰੇ ਦੇ। ਆਪ ਆਪ ਉਹੀ ਹੈ ਛੋਟੇ ਜਿਹੜੇ ਆਪਣੇ ਫਿਰਦੇ ਹੁੰਦੇ, ਰੋਟੀ ਪਾਉਣੇ ਹੁੰਦੇ ਆਪਾਂ ਉਹਨਾਂ ਨੂੰ, ਉਹਨਾਂ ਉਹਦੇ ਮਾਰਿਆ।
ਉਹੀ ਨੀ ਆਪਣੇ ਵਾਲਾ ਛੋਟਾ ਜਿਹਾ। ਹਾਂ ਹਾਂ, ਛੋਟੇ ਜੀ। ਹੁਣ ਤੜਕੇ ਜਿਹੜੀ ਲੱਸੀ ਵਾਲੀ ਬੋਤਲ ਸੀਗੀ,
ਇਹਨਾਂ ਨੇ ਕੁੱਤੀ ਦੀ ਜਿਹੜੀ ਛੋਟੀ ਕੁੱਤੀ ਦੀ ਲੱਤ ਵੀ ਇਹਨਾਂ ਨੇ ਤੋੜੀ ਹੋਊਗੀ ਮੈਨੂੰ ਲੱਗਦਾ, ਵਿਚਾਰੀ ਦੀ ਲੱਤ ਤੋੜਤੀ ਰਮਨੇ।
ਉਹ ਮਾਰਿਆ ਹੈ, ਇੱਕ ਤੇ
ਪਾਪ ਲੱਗੂਗਾ ਕੁੱਤੇ ਬਿੱਲਿਆਂ ਦਾ, ਦੇਖ
ਹੋਰ
ਲੈ ਆ ਪਾਲਾ, ਮੈਂ ਬੋਟਾ ਭਾਲ ਕੇ ਲਿਆਵਾਂ ਆਪਣਾ।
ਲਓ।
ਫੜ
ਤੜਕੇ ਹੁਣ ਮੇਰੇ ਲੱਸੀ ਵਾਲੀ ਬੋਤਲ ਦੇ ਨੇ ਮੂੰਹ ਲਾਦਾ ਮੈਂ ਮਾਰਦੀ। ਉਹ ਆਪ ਹੈ ਨੀ ਉਹ ਉਹ
ਬੋਟਾ ਭਾਈ ਕਹਾਂ ਹੈ ਆਪਣਾ? ਤਾਂ ਬੋਟਾ ਹੀ ਗਵਾਚ ਗਿਆ
ਮੈਨੂੰ ਲੱਗਦਾ ਖਾਸੀ ਵਾਟ ਰਹੇਗਾ ਮੋਟਾ ਤਾਂ ਆਪਣਾ ਭਾਈ ਕੀ ਮਾਰ ਲੋ।
ਹੈ।
ਬੋਟੇ ਨੂੰ।
ਹੋ ਪਿਆ ਮੰਮੀ ਦਾ ਵਧੀਆ, ਮੈਂ ਆਖੀ ਤੇ ਆਨੇ ਵੀ ਫਲੀਆਂ ਵਾਲਾ ਬੋਟਾ ਗਵਾਚ ਗਿਆ, ਉਹਦੀ ਘੰਟੀ ਮਾਰ ਲਓ। ਲਓ ਜੀ, ਆ ਪਿਆ ਆਪਣਾ ਬੋਟਾ। ਤੋੜ ਲੀਆਂ ਫਲੀਆਂ ਆਪਾਂ ਤੇ ਪੈਰਾਂ ਦਾ ਹਾਲ ਦੇਖੋ, ਹਾਏ ਸਾਰੇ ਕੱਪੜੇ ਗਿੱਲੇ ਹੋ ਗਏ ਕਿਉਂਕਿ ਮੀਂਹ ਆਇਆ ਸੀ ਨਾ ਤੇ ਸਾਰਾ ਗਮਾਰੇ ਦੇ ਉੱਤੇ ਪਾਣੀ ਸੀ, ਉਧਰੋਂ ਸੀਲਰ ਲੱਗੇ ਸੀ, ਥਾਂ ਸੀ ਪੋਲਾ, ਬੁਰਾ ਹਾਲ ਹੋ ਗਿਆ। ਮੇਮਾ ਆਪ ਤਾਂ ਮੇਮ ਤਾਂ ਸਕੂਟਰੀ ਤੇ ਜਾਊਗੀ।
ਲਓ ਜੀ, ਬਸ ਹੁਣ ਨਹਾਵਾਂਗੇ ਘਰੇ ਜਾ ਕੇ, ਨਹਾ ਕੇ ਤੇ ਫਿਰ ਚਾਹ ਚੂ ਪੀਵਾਂਗੇ, ਫਿਰ ਕਰਦੇ ਆਂ ਰੈਸਟ। ਚਲੋ ਬਾਈ, ਚਲੋ ਬਾਈ, ਚਲੋ। ਡੈਡੀ ਟੱਪ ਗਏ, ਹੋ ਜਾਂਦੇ, ਟੱਪ ਗਈ ਤਾਂ ਹੋ ਗਈ। ਦੀਦੀ ਐ ਨਾ ਵੀ ਦੀਦੀ ਨਹੀਂ।
ਨਹੀਂ ਮੋੜ ਤੇ
ਚਲੋ ਜੀ, ਆਪਣੇ ਨਾਲ ਤਾਂ ਪਹਿਲਾਂ ਪਹੁੰਚ ਜੂਗੀ, ਹੁਣ ਜਾਊਗੀ। ਆਪਾਂ ਤੇ ਕਰ ਲਿਆ ਆਥਣ ਦੀ ਸਬਜ਼ੀ ਦਾ ਇੰਤਜ਼ਾਮ ਹੁਣ, ਤੇ ਹੁਣ ਦੋ ਵਾਲੀ ਚਾਹ ਪੀ ਕੇ ਡੁੰਗ ਲਾਂਗੇ ਇਹਨਾਂ ਨੂੰ।
ਹੋਰ ਹੁਣ ਫਿਕਰ ਤਾਂ ਨਹੀਂ।
ਹੋਰ ਹੁਣ ਕੇਰਾ ਨਹਾ ਨੂਹ ਕੇ ਰੈਸਟ ਕਰਦੇ।
ਚੱਲ ਗਾਰਾ ਹੀ ਲੱਗ
ਹੋਰ ਬੁਰਾ ਹਾਲ ਹੋ ਗਿਆ ਜੀ ਪੈਰਾਂ ਦਾ, ਦੇਖੋ ਇੱਧਰ ਹਾਲ।
ਮਾੜਾ ਆਂਗਣ ਹਨਾ।
ਤੇ ਹੋਰ ਗਮਾਰਾ ਤੇ ਪੱਤਿਆਂ ਤੇ ਤਾਂ ਪਾਣੀ ਖੜਾ ਸੀ ਸਾਰਾ, ਆਪਣੇ ਲੀੜਾ ਨਹੀਂ ਲੱਗਿਆ ਜੋ ਨਾਲ ਘਸੜੀ ਗੰਗਾ।
ਹੂੰ
ਚਲੋ ਜੀ,
ਅੱਜ ਮੁੜਕਾ ਨਹੀਂ ਆਇਆ ਤਾਂ ਉੱਥੋਂ ਭਿੱਜਦੀਆਂ
ਹੋਰ ਅੱਜ ਉੱਥੋਂ ਭਿੱਜ ਗਈਆਂ,
ਹੋ ਗਈ।
ਤੇ ਹੁਣ ਤਾਂ ਪਹੁੰਚ ਜੂਗੀ ਬਸ।
ਰੇਲ ਘੰਟਾਣੀ ਵਾਲੇ ਬਰੋਬਰ ਜਾਣ ਵਾਲੀ ਆ,
ਉਹ ਤਾਂ ਸਕੂਟਰੀ ਤੇ ਕੀ ਟਾਈਮ ਲੱਗਦਾ ਹੈ।
ਤੇ ਪਹਿਲਾਂ ਪਹੁੰਚ ਜੂ ਆਪਾਂ ਨੂੰ ਘਰੇ ਵੀ ਆਉਣ।
ਹੋਰ ਚਲੋ ਜੀ, ਫੇਰ ਮਿਲਦੇ ਆ ਤੁਹਾਨੂੰ, ਕਰਦੇ ਆ ਰੈਸਟ ਨਹਾ ਨੂਹ ਕੇ। ਲਓ ਜੀ, ਟਾਈਮ ਹੋ ਗਿਆ ਦੋ ਦਾ ਤੇ ਆਪਾਂ ਧਰ ਲਈ ਹੈ ਦੋ ਵਾਲੀ ਚਾਹ, ਤੇ ਜਸ਼ਨ ਆਪਣਾ ਆਉਣ ਵਾਲਾ ਤੇ ਖੇਤ ਡੈਡੀ ਵਰਗੇ ਖੇਤ ਨੇ ਦੋਨੇ, ਜਸ਼ਨ ਦੇ ਡੈਡੀ ਤੇ ਡੈਡੀ ਦੋਨੇ ਖੇਤ ਨੇ, ਤੇ ਮੰਮੀ ਬੈਠ ਕੇ ਪਈ ਆ ਜੀ ਸੁੱਤੇ। ਤੇ ਅੱਜ ਥੋੜੀ ਜਿਹੀ ਗਰਮੀ ਘੱਟ ਹੈ ਜੀ, ਤੜਕੇ ਥੋੜੇ ਜਿਹੇ ਮੀਂਹ ਨਾਲ ਥੋੜਾ ਜਿਹਾ ਫਰਕ ਪੈ ਗਿਆ। ਤੇ ਬਸ ਹੁਣ ਚਾਹ ਚੂ ਪੀ ਕੇ ਆਪਾਂ ਡੂੰਗਾਂਗੇ ਜੀ ਫਲੀਆਂ। ਕੱਪੜੇ ਪਏ ਆ ਜੀ ਅੱਜ, ਬਸ ਚੁੰਨੀਆਂ ਮੁੱਕੇ ਜੇ ਸੁੱਕੇ ਆ ਤੇ ਦੂਜੇ ਹਜੇ ਸੁੱਕੇ ਨਹੀਂ। ਮਾੜੀ ਜੀ ਉਹਨਾਂ ਦੀ ਹਲਾਵਾ ਚਲਾਵੀ ਜੀ ਕਰਦੇ ਆ ਤੇ ਫਿਰ ਸੁੱਕ ਜਾਣਗੇ। ਤੇ ਲਓ ਜੀ, ਆਪਾਂ ਚਾਹ ਕਰਕੇ ਬਸ ਫਿਰ ਫਲੀਆਂ ਡੁੰਗਣੀਆਂ। ਤੁਹਾਨੂੰ ਪਤਾ ਫਲੀਆਂ ਤੇ ਲੱਗ ਜੂਗਾ ਟਾਈਮ, ਫਿਰ ਹੁਣ ਤੋਂ ਲੱਗਾਂਗੇ। ਸਾਢੇ ਚਾਰ ਵਜੇ ਤੱਕ ਦਾ ਟਾਈਮ ਹੈਗਾ, ਚੀਰਾ ਚਰਾਈ ਕਰਕੇ ਰੱਖ ਦਾਂਗੇ, ਫਿਰ ਜਦੋਂ ਧਰਨੀ ਹੋਈ ਸਬਜ਼ੀ ਗੰਢੇ ਉਦੋਂ ਚੀਰ ਲਾਂਗੇ ਨਾਲ ਦੀ ਨਾਲ। ਤੇ ਬਾਕੀ ਜੀ ਅੱਜ ਅੱਜ ਵਾਲੀ ਵੀਡੀਓ 'ਚ ਤੁਹਾਨੂੰ ਕਹਿਣੇ ਆ ਵੀ ਕੱਲ ਨੂੰ ਵੀ ਆਪਾਂ ਬਲੌਗ ਪਾਵਾਂਗੇ ਜਿਹੜਾ, ਤੇ ਅੱਜ ਵਾਲੀ ਵੀਡੀਓ ਦੇ ਥੱਲੇ ਸਾਰੇ ਜਣੇ ਕਮੈਂਟ ਕਰਿਓ ਜੀ ਵੀ ਤੁਹਾਡਾ ਇੱਕ ਤਾਂ ਰੀਅਲ ਨੇਮ ਦੱਸਿਓ, ਕਿਉਂਕਿ ਜਿਹੜੀ ਆਪਣੇ I D show ਹੁੰਦੀ ਆ ਉਹ ਤੇ ਹੁਣ ਜਿਵੇਂ ਆਪਣੇ ਚੈਨਲ ਬਣਿਆ ਜਾਂ ਜਿਵੇਂ ਕਿਸੇ ਦਾ ਵੀ ਕਿਸੇ ਨੇ ਜਿਵੇਂ ਕਿ ਉਹ ਅੱਡੋ ਅੱਡ ਨਾਵਾਂ ਤੇ ਬਣਾ ਰੱਖਿਆ ਵੀ ਜੇ ਆਪਦੇ ਰੀਅਲ ਨੇਮ ਤੇ ਨਾਂ ਹੈ ਨਹੀਂ ਗੇ, ਜਿਵੇਂ ਚੈਨਲ ਬਣਿਆ ਆਈਡੀ ਤੇ। ਸਾਰੇ ਜਣੇ ਇੱਕ ਤਾਂ ਆਪਦੇ ਰੀਅਲ ਨੇਮ ਕਮੈਂਟਾਂ 'ਚ ਦੱਸਿਓ ਤੇ ਇੱਕ ਐਂ ਜ਼ਰੂਰ ਦੱਸਿਓ ਜੀ ਤੁਹਾਡਾ ਵੀ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ। ਆਪਦਾ ਨੇਮ ਦੇ ਮਗਰ ਆਪਦਾ ਪਿੰਡ ਦਾ ਨਾਂ ਜ਼ਰੂਰ ਦੱਸਿਓ ਤੇ ਆਪਾਂ ਕੱਲ੍ਹ ਵਾਲੇ ਬਲੌਗ ਦੇ ਵਿੱਚ ਫਿਰ ਤੁਹਾਡਾ ਸਾਰਿਆਂ ਦਾ ਨਾਮ ਲਵਾਂਗੇ ਜੀ, ਕਿਉਂਕਿ ਜੇ ਰੀਅਲ ਨੇਮ ਪਤਾ ਹੋਵੇ ਫਿਰ ਨਾਂ ਲੈਣੇ ਵਧੀਆ ਲੱਗਦੇ ਆ ਨਾ। ਜੇ ਹੁਣ ਐਂ ਕਈ ਵਾਰੀ ਨਾਮ ਹੋਰ ਹੁੰਦਾ ਤੇ ਚੈਨਲ ਵੀ ਕਿਸੇ ਹੋਰ ਦੇ ਨਾਂ ਤੇ ਬਣਾਇਆ ਹੁੰਦਾ, ਫਿਰ ਐਂ ਵਧੀਆ ਜਿਹਾ ਨਹੀਂ ਲੱਗਦਾ। ਸਾਰੇ ਆਪਦਾ ਜਿਹੜੇ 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 ਸਾਡਾ ਬਲੌਗ ਦੇਖਦੇ ਆ, ਕਮੈਂਟ ਕਰਦੇ ਆ, ਆਪਦਾ ਰੀਅਲ ਨੇਮ ਦੱਸਿਓ ਤੇ ਨਾਲੇ ਆਪਦੇ ਪਿੰਡ ਦਾ ਨਾਂ ਦੱਸਿਓ। ਫਿਰ ਆਪਾਂ ਕੱਲ੍ਹ ਵਾਲੇ ਬਲੌਗ ਦੇ ਵਿੱਚ ਤੁਹਾਡਾ ਨਾਮ ਬੋਲਾਂਗੇ ਜੀ ਸਾਰਿਆਂ ਦਾ। ਤੇ ਲਓ ਜੀ, ਬਸ ਆਪਣੀ ਚਾਹ ਨੇ ਖਾ ਲਿਆ ਬਾਹਲਾ ਤੇ ਮੰਮੀ ਨੂੰ ਉਠਾਉਣੀ ਹੈ ਮੈਂ ਨਾਲੇ ਜਾ ਕੇ, ਮੈਂ ਜਸ਼ਨ ਨੂੰ ਲਿਆਊਗੀ। ਜਸ਼ਨ ਦੀ ਵੈਨ ਆਊਗੀ, ਪੰਦਰਾਂ ਕੁ ਮਿੰਟਾਂ ਤੇ ਆ ਜਾਂਦੀ ਹੈ, ਦੋ ਵੱਜ ਕੇ ਪੰਦਰਾਂ ਕੁ ਮਿੰਟਾਂ ਤੇ, ਫਿਰ ਉੱਥੋਂ ਮੋੜ ਤੋਂ ਲੈ ਕੇ ਆਉਣਾ ਪੈਂਦਾ। ਮੰਮੀ ਸੁੱਤੇ ਪਏ ਆ। ਮੈਂ ਵੀ ਅੱਜ ਬਸ ਉਧਰੋਂ ਫਲੀਆਂ ਫੁਲੀਆਂ ਲਿਆ ਕੇ ਤੇ ਸੋ ਮੀਂਹ 'ਚ ਕੰਮ ਜਿਹਾ ਕਰੀ ਗਏ, ਫਿਰ ਮੈਂ ਕੇਸੀ ਨਹਾ ਲਈ। ਹੋਰ ਹੀ ਅਲਕਤ ਜਿਹੀ ਆਉਣ ਲੱਗ ਗਈ ਸੀ ਜੀ, ਫਿਰ ਵਿੱਚ ਹੀ ਪਸੀਨਾ, ਵਿੱਚ ਹੀ ਸਿਰ ਗਿੱਲਾ ਜਿਹਾ ਹੋ ਗਿਆ ਸੀਗਾ ਤੇ ਮੈਂ ਕਿਹਾ ਚੱਲ ਅੱਜ ਕੇਸੀ ਨਹਾ ਲੈਂਦੀ ਹਾਂ, ਨਾਲੇ ਵਧੀਆ ਮੌਸਮ ਹੈ, ਤੇਲ ਤੂਲ ਲੱਗ ਗਿਆ ਐ ਵਧੀਆ। ਅੱਗੇ ਨਾ ਗਰਮੀ 'ਚ ਤੇ ਮੈਨੂੰ ਤਾਂ ਭਾਰੀ ਬਣ ਜਾਂਦੀ, ਹਾਏ ਹੁਣ ਸਿਰ ਵਾਹੁਣਾ ਪਊਗਾ। ਅਸੀਂ ਜਿੱਦੇ ਕੇਸੀ ਨਹਾ ਲੈਂਦੀ ਦੋ ਚਾਰ ਦਿਨਾਂ ਤੋਂ, ਹਜੇ ਤੇਲ ਲਾਉਣਾ ਹੈ, ਹਾਏ ਸਿਰ ਵਾਹੁਣ। ਪਤਾ ਕੀ ਹੈ, ਗਰਮੀ 'ਚ ਪਤਾ ਨਹੀਂ ਲੋਕ ਖੁੱਲ੍ਹੇ ਵਾਲ ਕਿਵੇਂ ਰੱਖ ਲੈਂਦੇ ਆ। ਮੈਨੂੰ ਤਾਂ ਐਂ ਲੱਗਦਾ ਵੀ ਬਾ ਇੱਕ ਵੀ ਵਾਲ ਜੇ ਫੇਸ 'ਤੇ ਆ ਜੇ ਨਾ ਤੇ ਅਲਕਤ ਜਿਹੀ ਆਈ ਜਾਂਦੀ ਹੈ। ਤੇ ਲੋਕ ਖੁੱਲ੍ਹੇ ਵਾਲ ਪਤਾ ਨਹੀਂ ਕਿਵੇਂ ਰੱਖ ਲੈਂਦੇ, ਪਤਾ ਨਹੀਂ ਭਈ ਏਸੀਆਂ 'ਚ ਰਹਿੰਦੇ। ਆਪਣੇ ਵਰਗਿਆਂ ਨੇ ਗਰਮੀ 'ਚ ਕੰਮ ਕਰਨਾ, ਮਸਾਂ ਤੇਲ ਲਾ ਕੇ ਸਿਰ ਵਾਹੀਦਾ। ਇੱਕ ਥੋੜ੍ਹੇ ਜਿਹੇ ਵਾਲ ਵੀ ਜ਼ਿਆਦਾ ਲੰਮੇ ਤਾਂ ਹੈ ਨਹੀਂ ਮੇਰੇ ਵਾਲ, ਲੰਮੇ ਜਿਵੇਂ ਇੱਥੋਂ ਇੱਥੋਂ ਤੱਕ ਆਉਂਦੇ ਆ, ਇੱਥੋਂ ਤੱਕ, ਤੇ ਐਂ ਹੋ ਜਾਂਦਾ ਵੀ ਬਸ ਕਿਹੜੇ ਵੇਲੇ ਜੂੜਾ ਜੜਾ ਕਰਕੇ ਐਂ ਵਧੀਆ। ਮੈਂ ਤਾਂ ਸੂਈਆਂ ਸਾਈਆਂ ਇੰਨੀਆਂ ਸੂਈਆਂ ਲਾ ਰੱਖੀਆਂ, ਇੱਕ ਦੋ ਤਿੰਨ, ਤਿੰਨ ਇੱਧਰ, ਦੋ ਇੱਧਰ, ਪੰਜ ਸੂਈਆਂ ਲਾ ਰੱਖੀਆਂ ਵੀ ਕਿਸੇ ਲੋੜ ਵਾਲ ਨਾ ਖਿੱਲਰਨ। ਜੇ ਅਲਕ ਜਿਹੀ ਆਉਣ ਲੱਗ ਜਾਂਦੇ ਜਦੋਂ ਵਾਲ ਜੇ ਲਾਉਣ ਲੱਗ ਜਾਂਦੇ ਨਾ ਮੂੰਹ ਤੇ, ਫਿਰ ਹੋ ਇੰਨੀ ਹੋਰ ਹੀ ਅੱਚ ਵੀ ਹੁੰਦੀ, ਗਰਮੈਸ਼ ਹੁੰਦੀ, ਹੋਰ ਹੀ ਆਉਂਦਾ ਕਰੋਧ ਜਿਹਾ ਮੈਨੂੰ ਤਾਂ। ਤੇ ਬਸ ਕੁਛ ਤਾਂ ਅੱਜ ਮੌਸਮ ਵਧੀਆ ਸੀ, ਮੈਂ ਕਿਹਾ ਚੱਲ ਕੇ ਅਸੀਂ ਨਹਾ ਲੈਂਦੇ ਹਾਂ ਤੇ ਵਧੀਆ ਤੇਲ ਲੱਗ ਗਿਆ ਤੇ ਸਿਰ ਸੁਰ ਹੁਣ ਮੈਂ ਵਾਹ ਲਿਆ ਟਾਈਮ ਨਾਲ। ਫਿਰ ਚਾਹ ਕਰਕੇ ਹੁਣ ਆਪਾਂ ਫਲੀਆਂ ਡੁੰਗਾਂਗੇ, ਨਾਲੇ ਆਜੂ ਆਪਣਾ ਜਸ਼ਨ। ਲਓ ਜੀ, ਹੁਣੇ ਹੁਣੇ ਪਾ ਕੇ ਆਏ ਨੀਰਾ ਤੇ ਮੁੜਕੇ ਨਾਲ ਹੋ ਗਿਆ ਬੁਰਾ ਹਾਲ। ਤੇ ਕੱਪੜੇ ਲਾਹ ਕੇ ਲਿਆਈਆਂ, ਨਾਲੇ ਲ ਮਾਰਦੀ ਤੈਅ ਇਹਨਾਂ ਦੀ, ਤੇ ਫਲੀਆਂ ਫੁਲੀਆਂ ਚੀਰ ਕੇ ਹਟੀਆਂ ਤੇ ਹੁਣ ਇਹ ਚ ਮੰਮੀ ਗੰਢੇ ਚੀਰ ਦੇਣਗੇ। ਤੇ ਚਾਰ ਕੁ ਵਜੇ ਦੇ ਚੀਰ ਕੇ ਤੇ ਫੇਰ ਨੀਰਾ ਚਾਰਾ ਪਾਤਾ ਜੀ ਟਾਈਮ ਨਾਲ ਅੱਜ। ਤੇ ਇੱਧਰ ਮੰਮੀ ਨੇ ਮਾਂਜ ਤੇ ਭਾਂਡੇ, ਰੜਕਣੀ ਮਾਂਜ ਕੇ ਹਟੇ। ਮੰਮੀ ਬੰਦ ਕਰੀ ਅੰਦਰ ਦੀ ਟੂਟੀ, ਟੈਂਕੀ ਭਰ ਗਈ ਜੀ ਆਪਣੀ, ਡੁੱਲਣ ਲੱਗ ਗਈ ਸੀ, ਅੰਦਰ ਛੱਡੀ।
ਤੜਕੇ ਜੇ ਤਾਂ ਠੀਕ ਹੋ ਗਿਆ ਸੀ ਜੀ, ਮੌਸਮ ਵਧੀਆ ਸੀਗਾ, ਐਂ ਸੀਗਾ ਵੀ ਵਧੀਆ ਚੱਲ ਅੱਜ ਅੱਜ ਦਾ ਦਿਨ ਮੌਸਮ ਸਹੀ ਰੱਖੂਗਾ, ਪਰ ਉਹੀ ਹਾਲ ਫੇਰ ਕਰ ਲਿਆ। ਇੱਧਰ ਪਸ਼ੂਆਂ ਨੂੰ ਪਾਤਾ ਜੀ ਆਪਾਂ ਨੀਰਾ ਚਾਰਾ, ਤੇ ਤੜਕੇ ਤਾਂ ਮੀਂਹ ਨਾਲ ਨਹਾ ਲਏ ਸੀ, ਵਧੀਆ ਬਣ ਗਏ ਸੀ। ਮੁੜ ਕੇ ਥੱਲੇ ਗਾਰਾ ਹੋ ਗਿਆ ਤੇ ਵਿੱਚ ਗਾਰੇ ਦੇ ਬੈਠੇ ਰਹੇ। ਪਸ਼ੂ ਵੀ ਠੰਡਾ ਥਾਂ ਭਾਲਦੇ ਆ, ਮੈਸਾਂ ਤਾਂ ਟੋਭਾ ਹੋਵੇ ਮੈਸਾਂ ਨੂੰ ਤਾਂ, ਤੇ ਵਿੱਚ ਬੈਠੀਆਂ ਰਹਿਣ, ਸਾਰੀ ਗਰਮੀ ਨਿਕਲ ਜੇ। ਓਹੋ, ਸੌ ਲੱਗੇ ਜੀ, ਗਰਮੀ ਨੇ ਤਾਂ ਨਾ ਮੱਤ ਮਾਰ ਰੱਖੀ ਹੈ। ਬਸ ਕੱਪੜੇ ਲਾਉਣੇ ਆ ਤਾਂ ਫਿਰ ਇੰਨੇ ਮੰਮੀ ਗੰਢੇ ਚੀਰ ਦੇਣਗੇ ਤੇ ਫਿਰ ਮੈਂ ਬਣਾ ਦੂੰਗੀ ਦਾਲ ਸਬਜ਼ੀ, ਫਿਰ ਧਾਰਾਂ ਦਾ ਟਾਈਮ ਹੋ ਜਾਊਗਾ ਜੀ। ਬਸ ਐਂ ਚਾਰ ਚਾਰ ਅੱਜ ਤਾਂ ਸਾਢੇ ਕੁ ਤਿੰਨ ਵਜੇ ਦੇ ਲੱਗੇ ਆ ਫਲੀਆਂ ਫੁਲੀਆਂ ਡੂੰਗੀਆਂ ਤੇ ਫਿਰ ਚੀਰੀਆਂ, ਸਾਢੇ ਤਿੰਨ ਵਜੇ ਦੇ ਬਏ ਬਸ ਲੱਗੇ ਆ ਕੰਮ, ਤੇ ਹੁਣ ਅੱਠ ਦੇ ਅੱਠ ਵੱਜ ਜਾਣਗੇ। ਤੇ ਪੁੱਛੋ ਹੀ ਨਾ, ਗਰਮੀ ਨੇ ਮੱਤ ਮਾਰ ਰੱਖੀ ਹੈ। ਬਾਕੀ ਜੀ ਸਾਰੇ ਜਣੇ ਵੀਡੀਓ ਥੱਲੇ ਕਮੈਂਟ ਜ਼ਰੂਰ ਕਰਿਓ, ਆਪਦਾ ਰੀਅਲ ਨੇਮ ਤੇ ਪਿੰਡ ਦਾ ਨਾਂ ਜ਼ਰੂਰ ਦੱਸਿਓ, ਤਾਂ ਕਿ ਆਪਾਂ ਤੁਹਾਡਾ ਅਗਲੀ ਵੀਡੀਓ ਦੇ ਵਿੱਚ ਸਾਰਿਆਂ ਦਾ ਨਾਮ ਲੈ ਸਕੀਏ। ਚਲੋ ਜੀ, ਦੇਖੋ ਮੰਜਾ ਭਰਿਆ, ਓ ਦੋ ਦੋ ਸੂਟ ਹੋ ਗਏ ਸਾਰਿਆਂ ਦੇ, ਜਿਹੜੇ ਅਸੀਂ ਦਾ ਉਹ ਸੀਗੇ, ਮੈਂ ਤੇ ਮੰਮੀ ਨੇ ਵੀ ਨਹਾ ਕੇ ਲਾਏ ਸੀਗੇ, ਉਹ ਵੀ ਅਸੀਂ ਮਸਲ ਤੇ ਸੀਗੇ, ਕਿਉਂਕਿ ਹੱਥ ਨੇ ਆਇਆ ਹੁੰਦਾ ਵੀ ਹਲਕੇ ਜਿਹੇ ਹੱਥ ਨੇ ਪਾ ਲਾਂਗੇ ਹਨਾ, ਹੱਥ ਨੇ ਤਾਂ ਐਂ ਲੱਗਦਾ ਹੌਲੇ ਜਿਹੇ ਹੋਣ, ਤੇ ਬਸ ਉਹ ਧੋਤੇ, ਉਹ ਨਹੀਂ ਤੈਅ ਮਾਰਦੇ ਆਪਾਂ, ਉਹ ਬਾਹਰ ਹੀ ਪਿਆ ਤਾਪ ਤੇ, ਤੇ ਮੈਂ ਉਹ ਲਾ ਕੇ ਬਸ ਆਈ ਆਪਾਂ ਹੱਥ ਨੇ ਨਹਾ ਲਾਂਗੇ, ਉਹ ਪਾ ਲਾਂਗੇ ਮੁੜ ਕੇ। ਤੇ ਚਲੋ ਜੀ, ਮੈਂ ਮਾਰ ਲਾਂ ਤੈਅ ਕੱਪੜਿਆਂ ਦੀ, ਮਿਲਦੇ ਆ ਤੁਹਾਨੂੰ ਫੇਰ। ਤੇ ਅੱਜ ਆਪਾਂ ਬਣਾਵਾਂਗੇ ਫਲੀਆਂ ਫਲੀਆਂ ਫਲੀਆਂ। ਲਓ ਜੀ, ਆਪਾਂ ਬਣਾਉਣ ਲੱਗ ਗਏ ਸਬਜ਼ੀ। ਫਲੀਆਂ ਫਲੀਆਂ ਕਿਹਦੀਆਂ ਕਿਹਦੀਆਂ ਫੇਵਰੇਟ ਹੈ ਜੀ, ਕਮੈਂਟਾਂ 'ਚ ਜ਼ਰੂਰ ਦੱਸਿਓ। ਮੇਰੀ ਫੇਵਰੇਟ ਸਬਜ਼ੀ ਹੈ ਇਹ, ਗਵਾਰੇ ਦੀਆਂ ਫਲੀਆਂ। ਕੱਚੀਆਂ ਕੱਚੀਆਂ ਜੀ, ਬਸ ਪੰਜ ਦਸ ਮਿੰਟਾਂ 'ਚ ਬਣ ਜੂ ਵਧੀਆ। ਟਾਈਮ ਤਾਂ ਲੱਗਦਾ ਇਹਨਾਂ ਨੂੰ, ਪਹਿਲਾਂ ਤਾਂ ਤੋੜ ਕੇ ਲਿਆਓ, ਫਿਰ ਇਹਨਾਂ ਨੂੰ ਡੂੰਘੋ, ਫਿਰ ਚੀਰੋ, ਟਾਈਮ ਤਾਂ ਬਹੁਤ ਲੱਗ ਜਾਂਦਾ, ਪਰ ਉਨੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ। ਮਿਹਨਤ ਆਦੇ ਹੁੰਦੇ ਹਰ ਚੀਜ਼ ਤੇ ਕਰਨੀ ਪੈਂਦੀ ਹੈ, ਭਲਾ ਦੀ ਖਾਣਾ ਦਾਣਾ ਬਣਾਉਣਾ ਹੋਵੇ, ਸਬਜ਼ੀ ਪਾਣੀ ਬਣਾਉਣਾ ਹੋਵੇ।
ਮਿਹਨਤ ਕਰਦੇ ਆ ਤਾਂ ਰਿਜ਼ਲਟ ਵਧੀਆ ਆਉਂਦਾ। ਫਿਰ ਉਹੀ ਸਬਜ਼ੀ ਦਾ ਵੀ ਉਹੀ ਹਾਲ ਆ, ਪਹਿਲਾਂ ਤੋੜ ਕੇ ਲਿਆਂਦੀ, ਫਿਰ ਡੂੰਘੀਆਂ, ਫਿਰ ਚੀਰੀਆਂ। ਸਬਜ਼ੀ ਖਾਵਾਂਗੇ, ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ। ਹਰੇਕ ਕੰਮ ਤੇ ਮਿਹਨਤ ਲੱਗਦੀ ਹੈ ਜੀ, ਚਾਹੇ ਕੋਈ ਵੀ ਕੰਮ ਹੈ। ਲਓ ਜੀ, ਸਬਜ਼ੀ ਆਪਣੇ ਗਈ ਬਣ ਫਲੀਆਂ। ਆਪਾਂ ਪਾ ਦਈਏ ਇਹ 'ਚ ਸਮਾਨ, ਲੂਣ, ਮਿਰਚ ਤੇ ਕਰਾਰੀ ਜਿਹੀ ਸਵਾਦ ਲੱਗਦੀ ਹੈ ਵਧੀਆ, ਲੂਣ ਮਿਰਚਾਂ ਡੁੱਲ ਗਿਆ। ਟਾਈਮ ਜਮਾਂ ਨਹੀਂ ਲੱਗਿਆ, ਦਸ ਮਿੰਟ ਲੱਗੇ। ਗਰਮੀ ਬੜੀ ਹੈ, ਗੱਲ ਕਰ ਐਂ ਹੋ ਗਏ ਜਮਾਂ ਭਿੱਜ ਗਏ ਜਿਵੇਂ ਪਾਣੀ ਡੋਲਿਆ ਹੁੰਦਾ ਉੱਤੇ। ਲਓ ਜੀ, ਸਬਜ਼ੀ ਰੈਡੀ ਹੈ, ਖਾ ਲਓ ਸਬਜ਼ੀ ਫਲੀਆਂ ਦੀ। ਮੇਰਾ ਤਾਂ ਹੁਣੇ ਜੀ ਕਰਦਾ ਰੋਟੀ ਖਾ ਲਾ। ਹੋਰ ਧਾਰਾਂ ਕੱਢ ਕੇ ਲਿਆਉਣੇ ਆ ਜੀ ਬਸ ਹੁਣ, ਫੇਰ ਦੁੱਧ ਦੱਧ ਗਰਮ ਕਰਕੇ ਬਣਾਵਾਂਗੇ ਰੋਟੀ। ਲਓ ਜੀ, ਦੋ ਮਿੰਟ ਮੁੜਕਾ ਸੁਕਾ ਲਈਏ, ਮੈਂ ਕਿਹਾ ਕੂਲਰ ਛੱਡ ਲਿਆ, ਫਿਰ ਧਾਰਾਂ ਕੱਢ ਕੇ ਲਿਆਉਣੇ। ਢੂਈ ਜਮਾ ਭਿੱਜ ਗਈ, ਕੀ ਕਰੀਏ ਜੀ, ਗਰਮੀ ਕਾਹਦੀ, ਅਲਕਤ ਆਉਣ ਲੱਗ ਜਾਂਦੀ ਹੈ। ਅਸੀਂ ਤਾਂ ਮੁੜਕਾ ਹੀ ਆਦੇ ਹਾਂ ਜੀ, ਤੁਸੀਂ ਕੋਈ ਪਸੀਨਾ ਆਦਾ ਹੋਊਗਾ, ਬਸ ਜਿਹੜਾ ਬੋਲਦੇ ਆ ਨਾ, ਜਿਵੇਂ ਘਰੇ ਬੋਲਦੇ ਆ ਬਸ ਉਵੇਂ ਹੀ ਬੋਲਦੇ ਆ ਆਪਾਂ, ਕੋਈ ਹੈ ਨਾ ਫੋਰਮੈਲਿਟੀ ਜਿਹੀ ਹੁੰਦੀ ਨੀ ਗੀ ਵੀ ਪਸੀਨਾ ਆਖੀਦਾ ਨਹੀਂ। ਮਤਲਬ ਮੇਰੇ ਤਾਂ ਮੂੰਹ ਚੋਂ ਨਿਕਲਦਾ ਹੀ ਨਹੀਂ, ਮੇਰੇ ਮੂੰਹ ਚੋਂ ਤਾਂ ਬਸ ਮੁੜਕਾ ਹੀ ਨਿਕਲਦਾ ਹੈ, ਮੁੜਕਾ ਸੁਕਾਉਂਦੇ ਹਾਂ। ਚਲੋ ਜੀ, ਅੱਜ ਦੀ ਵੀਡੀਓ ਤਾਂ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਤੇ ਬਸ ਹੁਣ ਧਾਰਾਂ ਧੂਰਾਂ ਲਿਆਉਣੇ ਕੱਢ ਕੇ, ਫਿਰ ਦਾਲ, ਫਿਰ ਆ ਕੇ ਦੁੱਧ ਗਰਮ ਕਰਕੇ ਆਟਾ ਉਟਾ ਗੁੰਨਾਂਗੇ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਕੱਲ ਨੂੰ ਨਵੇਂ ਬਲੌਗ ਦੇ ਨਾਲ। ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤਾਂ ਪਲੀਜ਼ ਜਿਹੜੇ ਪਹਿਲੀ ਵਾਰ ਦੇਖ ਰਹੇ ਆ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਦੇਖ ਕੇ ਨਾ ਛੱਡਿਆ ਕਰੋ, ਤੇ ਨਾਲੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਸਾਰੇ ਜਣੇ ਅੱਜ ਆਪਦਾ ਰੀਅਲ ਨੇਮ ਤੇ ਆਪਦੇ ਪਿੰਡ ਦਾ ਨਾਂ ਜ਼ਰੂਰ ਦੱਸਿਓ, ਤੇ ਬਾਕੀ ਸਬਜ਼ੀ ਕਿਹੋ ਜਿਹੀ ਬਣੀ ਲੱਗੀ ਤੁਹਾਨੂੰ ਉਹ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਕੱਲ ਨੂੰ ਨਵੇਂ ਬਲੌਗ ਦੇ ਨਾਲ ਜੀ। ਹੱਸਦੇ ਰਹੋ, ਵਸਦੇ ਰਹੋ, ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ ਜੀ। ਸਤਿ ਸ਼੍ਰੀ ਅਕਾਲ ਤੇ ਬਾਏ ਬਾਏ।